ਵਿਧਾਨ ਸਭਾ ਹਲਕਾ ਭੋਆ ਅੰਦਰ ਲਗਾਤਾਰ ਉਹ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ, ਜਿਨ੍ਹਾਂ ਕਾਰਜਾਂ ਨੂੰ ਪਿਛਲੀਆਂ ਸਰਕਾਰਾਂ ਵੱਲੋਂ ਅੱਖਾਂ ਤੋਂ ਓਹਲੇ ਰੱਖਿਆ ਗਿਆ। ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖ ਕੇ ਹੁਣ ਉਹ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਕਰਵਾਏ ਜਾ ਰਹੇ ਨੇ। ਇਹ ਪ੍ਰਗਟਾਵਾ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਪਿੰਡ ਕਟਾਰੂਚੱਕ ਵਿਖੇ ਉਹਨਾਂ ਵਿਕਾਸ ਕਾਰਜਾਂ ਨੂੰ ਪ੍ਰਵਾਨਗੀ ਦੇਣ ਮਗਰੋਂ ਕੀਤਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਨਰੇਸ਼ ਕੁਮਾਰ ਸੈਣੀ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ, ਬਲਜਿੰਦਰ ਕੌਰ ਬਲਾਕ ਪ੍ਰਧਾਨ, ਸੋਹਣ ਲਾਲ ਬਲਾਕ ਪ੍ਰਧਾਨ ਆਦਿ ਹਾਜ਼ਰ ਸਨ।
ਸਰ, ਅੱਜ ਆਪ ਜੀ ਵੱਲੋਂ ਸਰਨਾ ਵਿਖੇ ਕੁਝ ਵਿਕਾਸ ਕਾਰਜਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ ਜੀ, ਕੀ ਕਹਿਣਾ ਜੀ ਆਪ?
ਅ, ਦੇਖੋ, ਲਗਾਤਾਰ ਅ, ਹਲਕਾ ਭੋਆ ਦੇ ਅੰਦਰ ਅ, ਜਿਹੜੇ ਪਿਛਲੇ ਸਰਕਾਰਾਂ ਵੱਲੋਂ ਅਣਗੌਲੇ ਗਏ ਵਿਕਾਸ ਕਾਰਜ ਸਨ, ਉਹਨਾਂ ਤੇ ਕੰਮ ਕੀਤਾ ਜਾ ਰਿਹਾ। ਸੋ ਜਿਸ ਤਰ੍ਹਾਂ ਕੱਲ ਸਰਨੇ ਦੇ ਅੰਦਰ ਵਾਰਡ ਨੰਬਰ ਚੁਤਾਲੀ ਦੇ ਵਿੱਚ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਅ, ਜਿਹੜਾ ਉਹ ਬੋਰ ਦਾ, ਡਰਿੰਕਿੰਗ ਵਾਟਰ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਸੋ ਅੱਜ ਫਿਰ ਦੁਬਾਰਾ ਵਾਰਡ ਨੰਬਰ ਤਰਤਾਲੀ, ਵਾਰਡ ਨੰਬਰ ਅ, ਚੁਤਾਲੀ, ਬਤਾਲੀ ਔਰ ਇਹਨਾਂ ਤਿੰਨ ਵਾਰਡਾਂ ਦੇ ਅੰਦਰ ਜਿਹੜਾ ਅੱਜ ਲਗਭਗ ਦੋ ਕਰੋੜ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀਆਂ ਗਲੀਆਂ ਬਣਨੀਆਂ ਨੇ ਇਹਨਾਂ ਵਾਰਡਾਂ ਦੇ ਅੰਦਰ, ਉਹਦੇ ਨਿਰਮਾਣ ਕਾਰਜਾਂ ਦਾ ਜਿਹੜਾ ਉਹ ਅ, ਮਤਲਬ ਅੱਜ ਇੱਥੇ ਉਹਦੇ ਵਰਕਿੰਗ ਆਰਡਰ ਜਿਹੜੇ ਆ ਉਹ ਜਾਰੀ ਕੀਤੇ ਗਏ ਆ। ਸੋ ਕੱਲਾ ਕੱਲਾ ਜਿਹੜਾ ਵਾਅਦਾ ਅਸੀਂ ਆਪਣੇ ਹਲਕੇ ਦੇ ਲੋਕਾਂ ਨਾਲ ਕੀਤਾ, ਇਹ ਅ, ਵਾਰਡ ਜਿਹੜੇ ਆ ਨਗਰ ਨਿਗਮ ਪਠਾਨਕੋਟ 'ਚ ਪੈਂਦੇ ਆ। ਸੋ ਮੈਨੂੰ ਖੁਸ਼ੀ ਹੈ ਕਿ ਲੰਬੇ ਸਮੇਂ ਤੋਂ ਅ, ਜਿਹੜੀਆਂ ਗਲੀਆਂ ਦੀ ਅਣਹੋਂਦ ਸੀਗੀ, ਜਿਹੜੀਆਂ ਬਣਨੀਆਂ ਚਾਹੀਦੀਆਂ ਸਨ, ਪਰ ਪਿਛਲੀਆਂ ਸਰਕਾਰਾਂ ਵੱਲੋਂ ਨਹੀਂ ਬਣਾਈਆਂ ਗਈਆਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿੱਥੇ ਬਾਕੀ ਪੰਜਾਬ ਦੇ ਅੰਦਰ ਵਿਕਾਸ ਕਾਰਜ ਤੇਜ਼ੀ ਨਾਲ ਚੱਲ ਰਹੇ ਆ, ਉੱਥੇ ਅ, ਜਿਹੜੇ ਮੇਰੇ ਵਾਰਡ ਨੇ ਇਹਨਾਂ ਦੇ ਅੰਦਰ ਅੱਜ ਵਰਕਿੰਗ ਆਰਡਰ ਦੇ ਕੇ ਜਿਹੜਾ ਆ ਉਹ ਕੰਮ ਕਰਨ ਦੀ ਪ੍ਰਕਿਰਿਆ ਅ, ਦਾ ਰਾਹ ਪੱਧਰਾ ਕੀਤਾ ਗਿਆ। ਸੋ ਅ, ਦੋ ਕਰੋੜ ਤੀਹ ਲੱਖ ਰੁਪਏ ਦੀ ਲਾਗਤ ਨਾਲ ਲਾਈਟ ਆਪਣਾ ਅ, ਗਲੀਆਂ ਬਣਨੀਆਂ ਨੇ। ਇਸ ਤੋਂ ਇਲਾਵਾ ਅ, ਜਿਹੜੀਆਂ ਸਟਰੀਟ ਲਾਈਟਾਂ, ਹਾਈ ਮਾਸਟ ਲਾਈਟ ਜਿਹੜੀ ਹੈ ਵੱਡੀਆਂ, ਉਹ ਵੀ ਨਾਲ ਲੱਗਣਗੀਆਂ। ਸੋ ਹਰ ਤਰ੍ਹਾਂ ਦੀ ਸੁਵਿਧਾ ਇਹਨਾਂ, ਕਿਉਂਕਿ ਇਹ ਨਵੇਂ ਪਿੰਡ ਜਿਹੜੇ ਆ ਨਗਰ ਨਿਗਮ 'ਚ ਸ਼ਾਮਲ ਹੋਏ ਸਨ, ਸੋ ਇਸ ਕਰਕੇ ਨਗਰ ਨਿਗਮ ਵਾਲੀਆਂ ਸਹੂਲਤਾਂ ਪ੍ਰੋਪਰ ਇਹਨਾਂ ਪਿੰਡਾਂ 'ਚ ਆਉਣ, ਇਹਦੇ ਲਈ ਅਸੀਂ ਕੋਈ ਕਸਰ ਬਾਕੀ ਨਹੀਂ ਛੱਡ ਰਹੇ। ਸੋ ਬਸ ਬਹੁਤ ਜਲਦੀ ਇਹਨਾਂ ਗਲੀਆਂ ਦੇ ਕੰਮਾਂ ਦਾ ਜਿਹੜਾ ਉਹਨੂੰ ਆਰੰਭ ਕੀਤਾ ਜਾਵੇਗਾ।